ਸੋ ਇੱਕ ਵਾਰੀ ਫੇਰ ਰਿਕੁਐਸਟ ਹੈ ਜੀ ਕਿ ਬਰਾੜ ਪਰਿਵਾਰ ਵੱਲੋਂ ਸਾਡੇ ਵੀਰ ਅਭਿਜੀਤ ਔਰ ਉਹਨਾਂ ਦੇ ਹਮਸਫਰ ਜਸਮਨਦੀਪ ਦੀ ਇਸ ਰਿਸੈਪਸ਼ਨ ਪਾਰਟੀ ਦੇ ਵਿੱਚ ਸ਼ਾਮਲ ਸਾਰੇ ਸੱਜਣਾਂ ਨੂੰ, ਮਹਿਮਾਨਾਂ ਨੂੰ ਕਿ ਪਰਿਵਾਰ ਵੱਲੋਂ ਡਾਇਰੈਕਟ ਕੋਈ ਵੀ ਸ਼ਗਨ ਨਹੀਂ ਲਿਆ ਜਾਏਗਾ ਔਰ ਇਸ ਸਾਈਡ ਤੇ ਗੋਲਕ ਲਗਾਈ ਗਈ ਹੈ। ਬਹੁਤ ਵੱਡਾ ਉਪਰਾਲਾ ਕੀਤਾ ਗਿਆ ਹੈ। ਇਸ ਉਪਰਾਲੇ ਦੇ ਵਿੱਚ ਜਿੰਨਾ ਵੀ ਤੁਸੀਂ ਸ਼ਗਨ ਉਸ ਗੋਲਕ ਵਿੱਚ ਪਾਓਗੇ, ਸਾਰਾ ਸ਼ਗਨ ਦਿੱਲੀ ਦੇ ਵਿੱਚ ਸ਼ਾਮਲ ਜੋ ਕਿਸਾਨ ਨੇ ਉਹਨਾਂ ਦੀ ਜੋ ਹੈਲਪ ਵਾਸਤੇ, ਉਹਨਾਂ ਦੇ ਲਈ ਜੋ ਉੱਥੇ ਲੰਗਰ ਲਗਾਇਆ ਜਾ ਰਿਹਾ, ਉਹਨਾਂ ਨੂੰ ਜੋ ਕੋਈ ਉੱਥੇ ਠੰਡ ਦੇ ਵਿੱਚ ਬੈਠੇ ਨੇ ਕੱਪੜੇ ਦਿੱਤੇ ਜਾ ਰਹੇ ਨੇ, ਕਿਸੇ ਵੀ ਤਰ੍ਹਾਂ ਦੀ ਜੋ ਉਹਨਾਂ ਨੂੰ ਹੈਲਪ ਦਿੱਤੀ ਜਾ ਰਹੀ ਹੈ, ਉਹ ਸਾਰੀ ਹੈਲਪ ਦੇ ਵਿੱਚ ਇਹ ਸਾਰਾ ਸ਼ਗਨ ਦਾ ਪੈਸਾ ਲਗਾਇਆ ਜਾਏਗਾ। ਜੇ ਤੁਹਾਨੂੰ ਇਹ ਗੱਲ ਚੰਗੀ ਲੱਗੀ ਤਾਂ ਇੱਕ ਵਾਰੀ ਜ਼ੋਰਦਾਰ ਤਾੜੀ ਬਣ ਜਾਏ ਸਾਰਿਆਂ ਵੱਲੋਂ ਜੀ।
ਸਾਡੇ ਫੈਮਿਲੀ ਨੇ ਕੁਝ ਦਿਨ ਪਹਿਲਾਂ ਤੋਂ ਇਹ ਡਿਸੀਜਨ ਕਰ ਲਿਆ ਵੀ ਆਪਾਂ ਸ਼ਗਨ ਨਹੀਂ ਲੈਣਾ। ਪਹਿਲੀ ਗੱਲ ਤਾਂ ਦਾਜ ਦੇ ਤਾਂ ਜੀ ਸ਼ੁਰੂ ਤੋਂ ਹੀ ਵਿਰੁੱਧ ਹਾਂ, ਪਰ ਉਸ ਤੋਂ ਬਾਅਦ ਉਹਨਾਂ ਨੇ ਸੋਚਿਆ ਵੀ ਸ਼ਗਨ ਨਹੀਂ ਲੈਣਾ ਤੇ ਉਹਦਾ ਜਿਹੜਾ ਪੈਸਾ ਹੋਊਗਾ ਉਹ ਕਿਸਾਨੀ ਸੰਘਰਸ਼ ਲਈ ਭੇਜਿਆ, ਉਹ ਯੋਧੇ ਆਪਣੇ ਲਈ ਲੜ ਰਹੇ ਆ ਉੱਥੇ, ਆਪਾਂ ਆਰਾਮ ਨਾਲ ਆਪਦੀ ਮੈਰਿਜ ਇੰਜੋਏ ਕਰ ਰਹੇ ਹਾਂ, ਇਹਦਾ ਕਰਕੇ ਵੀ ਉਹਦਾ ਪੈਸਾ ਉਹਨਾਂ ਨੂੰ ਦਿੱਤਾ ਜਾਵੇ। ਸ਼ਗਨ ਦੇਣ ਲਈ ਜਿੱਦ ਕਰ ਰਹੇ ਸੀ, ਫਿਰ ਮੈਨੂੰ ਕਿਹਾ ਵੀ ਰੁਕ ਜਾਓ, ਸੋ ਤੋਂ ਸ਼ਗਨ ਗੋਲਕ 'ਚ ਪਾ ਦੇ। ਫਿਰ ਉਹ ਡੀਜੇ ਵਾਲੇ ਨੂੰ ਕਿਹਾ ਵੀ ਤੂੰ ਅਨਾਉਂਸ ਕਰ ਦੇ ਵੀ ਜਿਹੜਾ ਨੇ ਦੇਣਾ ਇੱਥੇ ਗੋਲਕ 'ਚ ਪਾ ਜਾਓ, ਵੀ ਸਾਨੂੰ ਤੁਹਾਡਾ ਸ਼ਗਨ ਆ ਗਿਆ ਬਸ ਜੀ।
ਸੇਵਾ ਜਿਵੇਂ ਕੀਤੀ ਗਈ ਹੈ ਨਾ, ਸਾਰੇ ਰਿਸ਼ਤੇਦਾਰ ਸਮਾਗਮ ਦੇ ਵਿੱਚ ਸੀਗੇ, ਜਦੋਂ ਗੋਲਕ ਰੱਖੀ ਗਈ ਤਾਂ ਮਨ ਦੇ ਵਿੱਚ ਕੁਝ ਅਜੀਬ ਜਿਹਾ ਫੀਲ ਨਹੀਂ ਹੋਇਆ ਕਿ ਫਰੈਂਡਸ ਵੀ ਸੀ ਤੁਹਾਡੇ ਕਾਫੀ ਹੈ ਨਾ, ਰਿਸ਼ਤੇਦਾਰ ਸੀਗੇ ਕਿ ਯਾਰ ਇਹ ਕਿਉਂ ਇਸ ਤਰ੍ਹਾਂ ਦਾ ਕੀਤਾ ਜਾਂ ਇਸ ਤਰ੍ਹਾਂ ਦਾ ਨਹੀਂ ਆਇਆ?
ਨਹੀਂ ਬਈ, ਇਹਦੇ 'ਚ ਅਜੀਬ ਵਾਲੀ ਤਾਂ ਕੋਈ ਗੱਲ ਹੀ ਨਹੀਂ ਗੀ। ਆਪਾਂ ਕਿਹੜਾ ਕੁਛ ਕਰ ਰਹੇ ਹਾਂ ਹਨਾ, ਆਪਾਂ ਆਪਦੇ ਕਿਸਾਨ ਵੀਰਾਂ ਲਈ ਕਰ ਰਹੇ ਹਾਂ ਸਾਰਾ ਕੁਝ ਹਨਾ।
ਖੇਤੀ ਕਾਨੂੰਨਾਂ ਦੇ ਖਿਲਾਫ ਕਿਸਾਨਾਂ ਦਾ ਸੰਘਰਸ਼ ਲਗਾਤਾਰ ਜਾਰੀ ਹੈ। ਪਹਿਲਾਂ ਕਾਫੀ ਲੰਮੇ ਸਮੇਂ ਪੰਜਾਬ ਦੇ ਵਿੱਚ ਰੇਲਵੇ ਟਰੈਕਸ ਰੋਕੇ, ਮਾਲਸ ਰੋਕੇ ਅਤੇ ਟੋਲ ਪਲਾਜ਼ਾ ਰੋਕੇ ਤੇ ਹੁਣ ਦਿੱਲੀ ਦੇ ਵਿੱਚ ਜਿਹੜਾ ਮੋਰਚਾ ਕਿਸਾਨਾਂ ਵੱਲੋਂ ਲਗਾਇਆ ਗਿਆ ਹੈ। ਜਦੋਂ ਇੱਥੋਂ ਕਿਸਾਨ ਜਥੇਬੰਦੀਆਂ ਦਿੱਲੀ ਵੱਲ ਕੂਚ ਕਰ ਰਹੀਆਂ ਸੀ ਤਾਂ ਹਰਿਆਣਾ ਸਰਕਾਰ ਅਤੇ ਕੇਂਦਰ ਸਰਕਾਰ ਵੱਲੋਂ ਕਈ ਜਿਹੜੀਆਂ ਅੜਚਨਾਂ ਲਾਈਆਂ ਗਈਆਂ ਕਿਸਾਨਾਂ ਨੂੰ ਰੋਕਣ ਦੇ ਲਈ। ਇਸ ਸਭ ਦੇ ਦੌਰਾਨ ਕਿਸਾਨਾਂ ਵੱਲੋਂ ਜਿਹੜਾ ਦਿੱਲੀ ਦੇ ਵਿੱਚ ਮੋਰਚਾ ਲਗਾ ਹੀ ਲਿਆ ਤੇ ਹੁਣ ਜਿਹੜੀ ਕਈ ਵਰਗ ਦੇ ਵੱਲੋਂ ਵੱਖਰੀ ਸੇਵਾ ਨਿਭਾਈ ਜਾ ਰਹੀ ਹੈ। ਕਈ ਲੰਗਰ ਦੀ ਸੇਵਾ ਨਿਭਾ ਰਹੇ ਹੈ, ਕਈ ਮੈਡੀਕਲ ਦੀ ਸੇਵਾ ਨਿਭਾ ਰਹੇ ਹੈ, ਕਈ ਪੰਪ ਦੇ ਮਾਲਕ ਨੇ ਜਿਹੜੇ ਉਹ ਫ੍ਰੀ ਆਫ ਕਾਸਟ ਜਿਹੜੇ ਕਿਸਾਨ ਵੀਰ ਦਿੱਲੀ ਮੋਰਚੇ ਦੇ ਲਈ ਜਾ ਰਹੇ ਨੇ ਉਹਨਾਂ ਨੂੰ ਡੀਜ਼ਲ ਵੀ ਉਹਨਾਂ ਦੀ ਗੱਡੀਆਂ ਦੇ ਵਿੱਚ ਫ੍ਰੀ ਆਫ ਕਾਸਟ ਪਾ ਕੇ ਦੇ ਰਹੇ ਹੈ। ਪਰ ਕੁਝ ਦਿਨਾਂ ਦੇ ਵਿੱਚ ਹਾਲ ਹੀ ਦੇ ਵਿੱਚ ਇੱਕ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੁੰਦੀ ਹੈ, ਜਿਸ ਵੀਡੀਓ ਦੇ ਵਿੱਚ ਇੱਕ ਪਰਿਵਾਰ ਦੇ ਵਿੱਚ ਮੈਰਿਜ ਦਾ ਫੰਕਸ਼ਨ ਹੈ ਤੇ ਬਹੁਤ ਹੀ ਖੁਸ਼ੀ ਦਾ ਟਾਈਮ ਹੈ। ਉਸ ਵੀਡੀਓ ਦੇ ਵਿੱਚ ਜਿਹੜਾ ਇੱਕ ਵੱਖਰੀ ਸੇਵਾ ਕਿਸਾਨੀ ਸੰਘਰਸ਼ ਦੇ ਲਈ ਜਿਹੜਾ ਉਸ ਪਰਿਵਾਰ ਵੱਲੋਂ ਨਿਭਾਈ ਗਈ ਕਿ ਉਸ ਮੈਰਿਜ ਫੰਕਸ਼ਨ ਦੇ ਵਿੱਚ ਜਿੱਥੇ ਸ਼ਗਨ ਲੈਣਾ ਸੀਗਾ ਰਿਸ਼ਤੇਦਾਰਾਂ ਵੱਲੋਂ, ਉਹ ਸ਼ਗਨ ਨਹੀਂ ਲਿਆ ਗਿਆ, ਸਗੋਂ ਉਸ ਫੰਕਸ਼ਨ ਦੇ ਵਿੱਚ ਇੱਕ ਗੋਲਕ ਲਗਾਈ ਗਈ। ਉੱਥੇ ਬਕਾਇਦਾ ਤੌਰ ਤੇ ਇੱਕ ਕਿਸਾਨੀ ਝੰਡਾ ਵੀ ਲਗਾਇਆ ਗਿਆ। ਸਾਫ਼ ਤੌਰ ਤੇ ਲਿਖਿਆ ਵੀ ਗਿਆ ਕਿ ਕਿਸਾਨਾਂ ਦੇ ਲਈ ਜਿਹੜਾ ਸੰਘਰਸ਼ ਕੀਤਾ ਜਾ ਰਿਹਾ, ਕਿਸਾਨਾਂ ਵੱਲੋਂ ਸੰਘਰਸ਼ ਕੀਤਾ ਜਾ ਰਿਹਾ ਦਿੱਲੀ ਦੇ ਵਿੱਚ, ਉਸ ਦੇ ਲਈ ਜਿਹੜਾ ਚੰਦਾ ਹੈ ਇਸ ਗੋਲਕ ਦੇ ਵਿੱਚ ਪਾਓ, ਇਸ ਇਸ ਮੈਰਿਜ ਫੰਕਸ਼ਨ ਦੇ ਵਿੱਚ ਸ਼ਗਨ ਨਹੀਂ ਲਿਆ ਜਾਏਗਾ। ਅਨਾਉਂਸਮੈਂਟ ਵੀ ਬਕਾਇਦਾ ਕੀਤੀ ਗਈ ਤੇ ਇਸ ਗੋਲਕ ਦੇ ਵਿੱਚ ਜਿਹੜੀ ਸ਼ਗਨ ਹੈ ਜਿਹੜਾ ਰਿਸ਼ਤੇਦਾਰਾਂ ਵੱਲੋਂ ਦਿੱਤਾ ਜਾਣਾ ਸੀ ਉਹ ਇਕੱਠਾ ਹੋਵੇ ਤੇ ਉਸ ਗੋਲਕ ਦਾ ਸ਼ਗਨ ਹੈ ਜਿਹੜਾ ਉਹ ਦਿੱਲੀ ਮੋਰਚੇ ਦੇ ਵਿੱਚ ਕਿਸਾਨੀ ਸੰਘਰਸ਼ ਦੀ ਸੇਵਾ ਵਿੱਚ ਪਾਇਆ ਜਾਵੇ। ਇਸ ਵੇਲੇ ਅਸੀਂ ਉਸੇ ਪਰਿਵਾਰ ਦੇ ਵਿੱਚ ਮੌਜੂਦ ਹੈ ਜਿਸ ਜਗ੍ਹਾ ਤੇ ਉਹ ਫੰਕਸ਼ਨ ਸੀ। ਉਹ ਤਸਵੀਰਾਂ ਮੈਂ ਤੁਹਾਨੂੰ ਇੱਕ ਵਾਰ ਦਿਖਾਣੀ ਚਾਹੂੰਗਾ। ਦੇਖ ਸਕਦੇ ਹੋ ਕਿ ਜਿਹੜਾ ਇਹ ਜਗ੍ਹਾ ਹੈ, ਇਸ ਜਗ੍ਹਾ ਤੇ ਹਜੇ ਵੀ ਜੋ ਪੰਡਾਲ ਦਾ ਸਮਾਨ ਹੈ ਉਹ ਪਿਆ ਹੈ। ਹਾਲਾਂਕਿ ਜਿਹੜੀ ਲੇਬਰ ਹੈ ਉਹ ਆਪਦਾ ਕੰਮ ਕਰ ਰਹੀ ਹੈ, ਪ੍ਰੋਗਰਾਮ ਜਿਹੜਾ ਖਤਮ ਹੋ ਚੁੱਕਾ ਹੈ। ਵੀਡੀਓ ਇੰਨੀ ਜ਼ਿਆਦਾ ਵਾਇਰਲ ਹੋਈ ਹੋਈ ਹੈ ਕਿ ਇਸ ਪਰਿਵਾਰ ਦੀ ਜਿਹੜੀ ਪੂਰੇ ਵਰਲਡ ਦੇ ਵਿੱਚ ਸ਼ਲਾਘਾ ਹੋ ਰਹੀਆਂ ਨੇ। ਪਰਿਵਾਰ ਦੇ ਜਿਹੜੇ ਮੁਖੀ ਨੇ ਉਹ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਤੁਹਾਨੂੰ Namaste Punjab tv ਦਿਖਾ ਰਿਹਾ ਹੈ। ਭਾਜੀ, ਸਵਾਗਤ ਹੈ ਤੁਹਾਡਾ ਤੇ ਕੀ ਨਾਮ ਹੈ ਜੀ ਤੁਹਾਡਾ?
ਜਸਦੀਪ ਬਰਾੜ ਜੀ।
ਸਰ, ਬਹੁਤ ਸੋਹਣੀ ਜਿਹੜੀ ਸੇਵਾ ਕੀਤੀ ਗਈ, ਹਰ ਵਰਗ ਵੱਲੋਂ ਵੱਖਰੀ ਸੇਵਾ ਨਿਭਾਈ ਜਾ ਰਹੀ ਹੈ ਸੰਘਰਸ਼ ਦੇ ਵਿੱਚ, ਤੁਸੀਂ ਵੀ ਬਹੁਤ ਵੱਖਰੀ ਸੇਵਾ ਜਿਹੜੀ ਨਿਭਾਈ, ਕਿਵੇਂ ਮਨ ਦੇ ਵਿੱਚ ਆਇਆ ਕਿ ਇਸ ਤਰ੍ਹਾਂ ਦੀ ਸੇਵਾ ਕੀਤੀ ਜਾਣੀ ਚਾਹੀਦੀ ਹੈ?
ਸਾਡੇ ਫੈਮਿਲੀ ਨੇ ਕੁਝ ਦਿਨ ਪਹਿਲਾਂ ਤੋਂ ਇਹ ਡਿਸੀਜਨ ਕਰ ਲਿਆ ਵੀ ਆਪਾਂ ਸ਼ਗਨ ਨਹੀਂ ਲੈਣਾ। ਪਹਿਲੀ ਗੱਲ ਤਾਂ ਦਾਜ ਦੇ ਤਾਂ ਜੀ ਸ਼ੁਰੂ ਤੋਂ ਹੀ ਵਿਰੁੱਧ ਹਾਂ, ਪਰ ਉਸ ਤੋਂ ਬਾਅਦ ਉਹਨਾਂ ਨੇ ਸੋਚਿਆ ਵੀ ਸ਼ਗਨ ਨਹੀਂ ਲੈਣਾ ਤੇ ਉਹਦਾ ਜਿਹੜਾ ਪੈਸਾ ਹੋਊਗਾ ਉਹ ਕਿਸਾਨੀ ਸੰਘਰਸ਼ ਲਈ ਭੇਜਿਆ, ਉਹ ਯੋਧੇ ਆਪਣੇ ਲਈ ਲੜ ਰਹੇ ਆ ਉੱਥੇ, ਆਪਾਂ ਆਰਾਮ ਨਾਲ ਆਪਦੀ ਮੈਰਿਜ ਇੰਜੋਏ ਕਰ ਰਹੇ ਹਾਂ, ਇਹ ਤਾਂ ਕਰਕੇ ਵੀ ਉਹਦਾ ਪੈਸਾ ਉਹਨਾਂ ਨੂੰ ਦਿੱਤਾ ਜਾਵੇ।
ਸਰ, ਜਰਾ ਸਾਡੇ ਦਰਸ਼ਕਾਂ ਨੂੰ ਦੱਸੋ ਵੀ ਜਿਹੜੀ ਤੁਸੀਂ ਇਹ ਸੇਵਾ ਕੀਤੀ ਹੈ, ਹਨਾ, ਸਭ ਤੋਂ ਪਹਿਲਾਂ ਤਾਂ ਆਪਣੇ ਫੈਮਿਲੀ ਬਾਰੇ ਦੱਸੋ ਕਿ ਕਿੰਨਾ ਦੀ ਮੈਰਿਜ ਸੀਗੀ ਅਤੇ ਕਿੱਥੇ ਮੈਰਿਜ ਸੀ ਉਹ ਪੂਰਾ?
ਮੇਰੇ ਭਤੀਜੇ ਦੀ ਮੈਰਿਜ ਸੀ, ਮੇਰੇ ਤੋਂ ਵੱਡੇ ਬ੍ਰਦਰ ਦੇ ਬੇਟੇ ਦੀ ਜੀ। ਉਹਦੀ ਇੱਥੇ ਘਰ ਹੀ ਸੀ। ਉਸ ਤੋਂ ਇੱਕ ਦਿਨ ਮੈਂ ਬਰਾਤ ਬਠਿੰਡਾ ਗਈ ਸੀ ਕੁਈਨਜ਼ਲੈਂਡ 'ਚ, ਉੱਥੇ ਵੀ ਸ਼ਗਨ ਨਹੀਂ ਲਿਆ ਗਿਆ, ਪਰ ਉੱਥੇ ਸਾਡੇ ਤੋਂ ਇਹ ਗਲਤੀ ਹੋ ਗਈ ਵੀ ਉੱਥੇ ਅਸੀਂ ਨਹੀਂ ਉਪਰਾਲਾ ਕਰ ਸਕੇ। ਫਿਰ ਉਸ ਤੋਂ ਅਗਲੇ ਦਿਨ ਘਰ ਆ ਕੇ ਰਿਸੈਪਸ਼ਨ ਪਾਰਟੀ ਤੇ ਗੋਲਕ ਰੱਖੀ ਗਈ ਜੀ।
ਘਰ ਦੇ ਵਿੱਚ ਕੌਣ ਕੌਣ ਨੇ ਜੇ ਆਪਾਂ ਦੇਖੀਏ ਸਰ? ਤੇ
ਮੇਰੇ ਫਾਦਰ ਸਾਹਿਬ ਨੇ ਜੀ, ਮੇਰੇ ਵੱਡੇ ਬ੍ਰਦਰ, ਭਾਬੀ ਜੀ, ਇੱਕ ਉਹਨਾਂ ਦਾ ਬੇਟਾ, ਦੋ ਮੇਰੇ ਬੇਟੀਆਂ ਜੀ।
ਤੇ ਇਹ ਤੁਹਾਡੇ ਭਤੀਜੇ ਦੀ ਸੀ ਸਰ ਮੈਰਿਜ?
ਹਾਂਜੀ, ਮੇਰੇ ਭਤੀਜੇ ਦੀ, ਅਭਿਜੀਤ ਦੀ।
ਤੇ ਕਦੋਂ ਸੀ ਸਰ ਇਹ ਫੰਕਸ਼ਨ ਜਿਹੜਾ?
ਇਹ ਸੱਤ ਤਰੀਕ ਰਾਤ ਦਾ ਫੰਕਸ਼ਨ ਸੀ, ਨਾਈਟ ਸ਼ਾਮ ਦਾ।
ਹੂੰ ਤੇ ਫਿਰ ਸਰ ਤੁਸੀਂ ਬਕਾਇਦਾ ਉੱਥੇ ਅਨਾਉਂਸਮੈਂਟ ਵੀ ਕਰਵਾਈ, ਹਨਾ, ਕਿਵੇਂ ਮਤਲਬ ਇਸ ਪੂਰਾ ਰੂਪਰੇਖਾ ਕਿਸ ਤਰ੍ਹਾਂ ਰਹੀ?
ਵੀ ਉਹ ਲੋਕ ਸ਼ਗਨ ਦੇਣ ਲਈ ਜਿੱਦ ਕਰ ਰਹੇ ਜੀ, ਫਿਰ ਮੈਨੂੰ ਕਿਹਾ ਵੀ ਰੁਕ ਜਾਓ, ਸੁਰ ਤੋਂ ਸ਼ਗਨ ਗੋਲਕ 'ਚ ਪਾ ਦੇ। ਫਿਰ ਉਹ ਡੀਜੇ ਵਾਲੇ ਨੂੰ ਕਿਹਾ ਵੀ ਤੂੰ ਅਨਾਉਂਸ ਕਰ ਦੇ ਵੀ ਜਿਹੜੇ ਨੇ ਦੇਣਾ ਇੱਥੇ ਗੋਲਕ 'ਚ ਪਾ ਜਾਓ, ਵੀ ਸਾਨੂੰ ਤੁਹਾਡਾ ਸ਼ਗਨ ਆ ਗਿਆ ਬਸ ਜੀ।
ਸਰ, ਜਿਸ ਤਰ੍ਹਾਂ ਦੇ ਨਾਲ, ਆਓ ਆਪਾਂ ਉੱਥੇ ਚੱਲਦੇ ਹਾਂ, ਜਿਸ ਤਰ੍ਹਾਂ ਦੇ ਨਾਲ ਤੁਸੀਂ ਇਹ ਸੋਚਿਆ ਬਈ ਕਿ ਇਸ ਤਰ੍ਹਾਂ ਦੀ ਸੇਵਾ ਕੀਤੀ ਜਾਣੀ ਚਾਹੀਦੀ ਹੈ, ਫਸਟ ਰਿਐਕਸ਼ਨ ਕੀ ਸੀਗਾ ਫੈਮਿਲੀ ਦਾ, ਕਿ ਉਹ ਮੰਨ ਗਏ ਸੀਗੇ ਹਾਲ ਹੀ 'ਚ?
ਬੜਾ ਵਧੀਆ ਜੀ, ਇਹ ਤਾਂ ਸਾਨੂੰ ਮੇਰੇ ਫਾਦਰ ਸਾਹਿਬ ਨੇ ਕਿਹਾ ਵੀ ਇਸ ਤੋਂ ਵਧੀਆ ਕੰਮ ਨਹੀਂ ਕੋਈ ਹੋ ਸਕਦਾ, ਵੀ ਜਿੰਨਾ ਚਲੋ ਆਪਾਂ ਯੋਗਦਾਨ ਪਾ ਸਕਦੇ ਆਪਾਂ ਪਾਈਏ ਉਹਦੇ 'ਚ ਜਿੰਨਾ ਵੀ।
ਜਿਨ੍ਹਾਂ ਦੀ ਮੈਰਿਜ ਸੀਗੀ ਉਹ ਉਹਨਾਂ ਦਾ ਕੀ ਰਿਐਕਸ਼ਨ ਸੀ?
ਉਹਦਾ ਵੀ ਬੜਾ ਖੁਸ਼, ਉਹ ਤਾਂ ਕਹਿ ਰਹੇ ਮੈਂ ਤਾਂ ਵਧੀਆ ਇੰਜੋਏ ਦੋ ਘੰਟੇ ਆਪਦਾ ਡੀਜੇ ਤੇ ਨੱਚ ਕੁੱਦ ਲਾਂਗੇ, ਸ਼ਗਨ ਤੋਂ ਕੀ ਲੈਣਾ, ਉਹਦੀ ਵੀ ਇਹੀ ਸੋਚ ਸੀ ਜੀ।
ਤੇ ਸਰ, ਆਪਣੇ ਬਾਰੇ ਥੋੜਾ ਚਾਨਣਾ ਪਾ ਦਿਓ ਕਿ ਕਿਸਾਨੀ ਦੇ ਨਾਲ ਜੁੜੇ ਹੋ ਕਿ ਕੀ ਕੁਝ ਕੀਤਾ ਕਰਦੇ ਹੋ ਤੁਸੀਂ?
ਨਹੀਂ, ਕਿਸਾਨੀ ਵੀ ਆ, ਮੇਰੀ ਆਪਣੀ ਆੜ੍ਹਤ ਦੀ ਦੁਕਾਨ ਵੀ ਹੈ ਜੀ, ਬਾਕੀ ਕਿਸਾਨੀ ਦਾ।
ਜਿਹੜੇ ਸਰ ਰਿਸ਼ਤੇਦਾਰ ਹੈ, ਹੁਣ ਵੀਡੀਓ ਬਹੁਤ ਵਾਇਰਲ ਹੋ ਗਈ ਹੈ, ਤੇ ਜਿਹੜੇ ਰਿਸ਼ਤੇਦਾਰ ਦੇਖ ਰਹੇ ਨੇ ਤੁਹਾਡੇ, ਤੇ ਉਹਨਾਂ ਦਾ ਕੋਈ ਰਿਐਕਸ਼ਨ ਆ ਰਿਹਾ ਹੋਵੇ ਸਰ?
ਮੈਨੂੰ ਅੱਜ ਵੀ ਸੁਬਾਹ ਮੇਰੇ ਜੀਜਾ ਜੀ ਨੇ, ਮੇਰੀ ਸਿਸਟਰ ਮੈਰਿਡ ਨੇ ਰਾਮਨਗਰ, ਉਹਨਾਂ ਦਾ ਵੀ ਅੱਜ ਫੋਨ ਆਇਆ ਸੀ, ਉਹਦੇ ਯਾਰ ਮੈਨੂੰ ਵੀ ਬੜੇ ਲੋਕਾਂ ਨੇ ਕਿਹਾ ਵੀ ਬਹੁਤ ਵਧੀਆ ਉਪਰਾਲਾ ਕੀਤਾ ਤੁਹਾਡੇ ਰਿਸ਼ਤੇਦਾਰ ਨੇ।
ਐ ਸਰ, ਜਿਵੇਂ ਆਮ ਤੌਰ ਤੇ ਦੇਖਿਆ ਜਾਂਦਾ ਹੈ ਕਿ ਕਈ ਵਾਰ ਵੀ ਕਈ ਕੁਝ ਕੁ ਲੋਕਾਂ ਦੇ ਮਨ ਦੇ ਵਿੱਚ ਹੁੰਦਾ ਕਿ ਯਾਰ ਸ਼ਾਇਦ ਫੇਮਸ ਹੋਣ ਦਾ ਸਟੰਟ ਜਾਂ ਫਿਰ ਕੁਝ ਇਸ ਤਰ੍ਹਾਂ, ਕੀ ਇਸ ਤਰ੍ਹਾਂ ਦਾ?
ਨਹੀਂ, ਇਹ ਤਾਂ ਐਵੇਂ ਚਲੋ ਅੱਜ ਵੀਡੀਓ ਵਾਇਰਲ ਹੋ ਗਈ, ਸਾਡਾ ਤਾਂ ਇਹ ਮਕਸਦ ਹੀ ਨਹੀਂ, ਅਸੀਂ ਤਾਂ ਉੱਥੇ ਨਾਮ ਹੀ ਲਿਆ ਵੀ ਕਿਹੜੀ ਜਗ੍ਹਾ ਦੀ ਵੀਡੀਓ, ਉਹ ਡੀਜੇ ਵਾਲੇ ਨੇ ਅਨਾਉਂਸ ਕਰਤਾ, ਤੁਸੀਂ ਪਤਾ ਨਹੀਂ ਕਿੱਥੋਂ ਲੱਭਿਆ।
ਨਹੀਂ, ਬਿਲਕੁਲ ਬਹੁਤ ਸੋਹਣੀ, ਅਸੀਂ ਵੀ ਸਲੂਟ ਕਰਦੇ ਹਾਂ ਤੁਹਾਡੀ ਜਿਹੜੀ ਸੇਵਾ, ਬਹੁਤ ਸੋਹਣੀ ਸੇਵਾ ਕੀਤੀ ਗਈ ਹੈ। ਸਰ, ਜਿਹੜੀ ਅੱਜ ਦੀ ਪੀੜ੍ਹੀ ਹੈ ਨੌਜਵਾਨੀ ਹੈ ਨਾ, ਕਿਉਂਕਿ ਤੁਹਾਡੇ ਜਿਹੜੇ ਭਤੀਜੇ ਨੇ ਬੜੀ ਹੀ ਜਲਦੀ ਇਸ ਤਰ੍ਹਾਂ ਦੀ ਸੇਵਾ ਨੂੰ ਐਕਸੈਪਟ ਕਰ ਲਿਆ, ਉਸ ਨੌਜਵਾਨ ਪੀੜ੍ਹੀ ਨੂੰ ਕਿਸ ਤਰ੍ਹਾਂ ਦਾ ਮੈਸੇਜ ਦੇਣਾ ਚਾਹੋਗੇ?
ਪਹਿਲੀ ਗੱਲ ਤਾਂ ਨੌਜਵਾਨ ਪੀੜ੍ਹੀ ਨੂੰ ਇਹ ਦਾਜ ਦਹੇਜ ਤੋਂ ਦੂਰ ਹੋਣਾ ਚਾਹੀਦਾ, ਜਿਹੜਾ ਆਉਣ ਵਾਲੀ ਪੀੜ੍ਹੀ ਆ। ਫਿਰ ਇੱਕ ਅੱਜ ਕੱਲ੍ਹ ਡਰੱਗ ਦਾ ਬੜਾ ਵੱਡਾ ਮੁੱਦਾ ਜੀ, ਵੀ ਬੱਚਿਆਂ ਨੂੰ ਇਹ ਤੋਂ ਵੀ ਦੂਰ ਰਹਿਣਾ ਚਾਹੀਦਾ।
ਸਰ, ਲਗਾਤਾਰ ਕਿਸਾਨਾਂ ਵੱਲੋਂ ਸੰਘਰਸ਼ ਕੀਤਾ ਜਾ ਰਿਹਾ ਹੈ, ਕਾਫੀ ਲੰਮਾ ਸਮਾਂ ਪੰਜਾਬ 'ਚ ਮੋਰਚਾਬੰਦੀ ਕੀਤੀ, ਹੁਣ ਦਿੱਲੀ ਦੇ ਵਿੱਚ ਵੀ ਮੋਰਚੇ ਲਗਾਏ ਹੋਏ ਆ, ਇਸ ਸਭ ਕਾਰਵਾਈ ਨੂੰ ਕਿਸ ਤਰ੍ਹਾਂ ਦੇ ਨਾਲ ਦੇਖਦੇ ਹੋ ਤੁਸੀਂ?
ਤਕਰੀਬਨ ਦੋ ਮਹੀਨੇ ਪਹਿਲਾਂ ਕਿਸਾਨਾਂ ਨੇ ਪੰਜਾਬ 'ਚ ਆਪਦਾ ਰੋਸ ਦਿਖਾਇਆ, ਪਰ ਸੈਂਟਰ ਕੁਛ ਨਾ ਉਹਨਾਂ ਨੇ ਕੁਛ ਕਿਹਾ। ਫਿਰ ਪਿਛਲੇ ਅੱਜ ਲਗਭਗ ਚੌਦਾਂ ਪੰਦਰਾਂ ਦਿਨ ਹੋ ਗਏ ਦਿੱਲੀ ਡਟੇ ਹੋਏ ਕਿਸਾਨਾਂ ਨੂੰ। ਜੋ ਇਹ ਮੋਦੀ ਸਰਕਾਰ ਦਾ ਅੜੀਅਲ ਰਵੱਈਆ, ਇਹ ਰਵੱਈਆ ਮੋਦੀ ਦੀ ਧੌਣ ਚੋਂ ਕਿੱਲਾ ਕੱਢ ਕੇ ਹਟਣਗੇ ਪੰਜਾਬੀ, ਇਹ ਮੇਰਾ ਤੁਹਾਡੇ ਨਾਲ ਵਾਅਦਾ ਜੀ।
ਸਰ, ਜਿਸ ਤਰ੍ਹਾਂ ਦੇ ਨਾਲ ਆਪਾਂ ਦੇਖਿਆ ਪਿਛਲੇ ਦਿਨਾਂ 'ਚ ਜਦੋਂ ਬਾਰਡਰ ਕ੍ਰਾਸ ਕੀਤੇ ਆ ਹਨਾ ਆਪਣੇ ਕਿਸਾਨ, ਬੜਾ ਤਸ਼ੱਦਦ ਜਿਹੜਾ ਸਰਕਾਰਾਂ ਵੱਲੋਂ ਢਾਇਆ ਗਿਆ, ਪਾਣੀ ਦੀਆਂ ਬੌਛਾੜਾਂ, ਲੱਗਦਾ ਤੁਹਾਨੂੰ ਇੱਕ ਦੇਸ਼ ਦੇ ਹੀ ਵਾਸੀ ਹੈ, ਇੱਥੋਂ ਦੇ ਹੀ ਹਨਾ ਨਾਗਰਿਕ ਹੈ, ਕਿਸਾਨ ਵੀ ਅੰਨਦਾਤਾ, ਤੇ ਉਹਨਾਂ ਤੇ ਇਸ ਤਰ੍ਹਾਂ ਦਾ ਤਸ਼ੱਦਦ ਢਾਇਆ ਜਾਣਾ ਸੀ?
ਬੜੀ ਦੁੱਖ ਹੁੰਦਾ ਸੀ ਉਹ ਵੀਡੀਓ ਦੇਖ ਕੇ, ਕਿਸਾਨਾਂ ਇੰਨਾ ਤਸ਼ੱਦਦ ਕੀਤਾ ਖੱਟਰ ਸਰਕਾਰ ਨੇ। ਚਲੋ ਖੱਟਰ ਨਹੀਂ, ਹੁਣ ਤਾਂ ਲੋਕ ਉਹਨੂੰ ਖੱਚਰ ਹੀ ਕਹਿਣ ਲੱਗੇ, ਪਰ ਇਹ ਮੋਦੀ ਸਰਕਾਰ ਦਾ ਵੀ ਉੱਤੋਂ ਖੱਟਰ ਸਾਹਿਬ 'ਤੇ ਦਬਾਅ ਹੋਏਗਾ ਵੀ ਇਹਨਾਂ ਨੂੰ ਦਿੱਲੀ ਨਾ ਪਹੁੰਚਣ ਦਿਓ, ਪਰ ਇਹ ਸੂਰਮੇ ਵੇਖ ਲਓ ਫਿਰ ਵੀ ਦਿੱਲੀ ਪਹੁੰਚ ਕੇ ਉਹਦੀ ਹਿੱਕ 'ਤੇ ਬੈਠੇ ਮੋਦੀ ਦੀ ਤੇ ਵੀ।
ਇੱਕ ਸਰ, ਕਾਫੀ ਡੈਥਸ ਵੀ ਹੋ ਚੁੱਕੀਆਂ, ਬਜ਼ੁਰਗ ਸਾਡੇ ਨੇ ਜਿਹੜੇ ਹਜੇ ਵੀ ਧਰਨੇ ਤੇ ਡਟੇ ਆ। ਇਸ ਦੌਰਾਨ ਕਈ ਬਜ਼ੁਰਗਾਂ ਦੀ ਡੈਥ ਹੋ ਚੁੱਕੀਆਂ, ਤੁਸੀਂ ਵੀ ਦੇਖਿਆ ਹੋਣਾ ਖਬਰਾਂ ਦੇ ਵਿੱਚ। ਕਿਵੇਂ ਦੇਖਦੇ ਹੋ ਸਰ ਇਸ ਸਭ ਨੂੰ? ਪਰ ਹਜੇ ਵੀ ਸਰਕਾਰ ਦਾ ਜਿਹੜਾ ਅੜੀਅਲ ਰਵੱਈਆ ਉਸੇ ਤਰ੍ਹਾਂ ਬਰਕਰਾਰ ਹੈ।
ਚਲੋ ਦੇਖੋ ਜੀ, ਇਹ ਸ਼ਹਾਦਤਾਂ ਤਾਂ ਕਿਤੇ ਵੀ ਹੁੰਦੀਆਂ ਹੀ ਆ, ਕੋਈ ਵੀ ਸੰਘਰਸ਼ ਹੋਵੇ, ਪਰ ਚਲੋ ਸਾਡੇ ਬਜ਼ੁਰਗਾਂ ਨੇ ਉੱਥੇ ਸ਼ਹਾਦਤਾਂ ਦਿੱਤੀਆਂ, ਉਹਨਾਂ ਦਾ ਮੁੱਲ ਜ਼ਰੂਰ ਪਏਗਾ ਇਹਦੇ 'ਚ।
ਤੇ ਸਰ, ਇਹ ਜਿਹੜੇ ਤਿੰਨ ਕਾਨੂੰਨ ਬਣਾਏ ਨੇ ਕੇਂਦਰ ਵੱਲੋਂ, ਇਹਨਾਂ ਨੂੰ ਤੁਸੀਂ ਕਿਸ ਤਰ੍ਹਾਂ ਦੇ ਨਾਲ ਦੇਖਦੇ ਹੋ? ਕਿਉਂਕਿ ਆਮ ਤੌਰ ਤੇ ਕੇਂਦਰ ਸਰਕਾਰ ਲਗਾਤਾਰ ਇਹੀ ਕਹਿ ਰਹੀ ਹੈ ਕਿ ਬੜੇ ਵਧੀਆ ਨੇ ਇਹ ਕਾਨੂੰਨ ਕਿਸਾਨਾਂ ਦੇ ਲਈ।
ਇਹ ਦੇਖੋ, ਇਹ ਪੰਜਾਬ ਦਾ ਭਵਿੱਖ ਇਹਨਾਂ ਨੇ ਖਤਮ ਕਰਨਾ ਆਉਂਦੇ ਵਾਰੀ। ਜੇ ਇੰਨੇ ਵਧੀਆ, ਜਦੋਂ ਕਿਸਾਨ ਕਹਿ ਰਿਹਾ ਵੀ ਸਾਨੂੰ ਇਹ ਕਾਨੂੰਨ ਨਹੀਂ ਮਨਜ਼ੂਰ, ਵੀ ਤੁਸੀਂ ਨਾ ਦਿਓ, ਜੇ ਤੁਸੀਂ ਸਾਡਾ ਭਲਾ ਕਰਨਾ ਚਾਹੋ, ਅਸੀਂ ਸਾਡਾ ਭਲਾ ਨਾ ਕਰੋ, ਨਹੀਂ ਚਾਹੀਦੇ ਸਾਨੂੰ ਤੁਹਾਡੇ ਕਾਨੂੰਨ। ਇਹ ਅੰਬਾਨੀ ਅਡਾਨੀ ਨੂੰ ਖੁਸ਼ ਕਰਨ ਲਈ ਬਣਾਏ ਗਏ ਆ।
ਸਰ, ਹੁਣ ਕਈ ਮੀਟਿੰਗਸ ਬੇਸਿੱਟਾ ਰਹੀਆਂ ਨੇ ਤੇ ਹੁਣ ਜਿਹੜੀ ਹੁਣ ਵੀ ਮੀਟਿੰਗ ਹੋਣ ਜਾ ਰਹੀ ਸੀ, ਕਿਸਾਨਾਂ ਵੱਲੋਂ ਰੱਦ ਕਰ ਦਿੱਤਾ ਗਿਆ ਕਿ ਅਸੀਂ ਮੀਟਿੰਗ ਨਹੀਂ ਕਰਨੀ, ਹਾਂ ਜਾਂ ਨਾ ਦੇ ਵਿੱਚ ਹੀ ਹਨਾ ਕਰਨਾ ਹੈ।
ਹੁਣ ਉਹ ਮੀਟਿੰਗ ਨਹੀਂ, ਹੁਣ ਤਾਂ ਉਹ ਕਿਸਾਨ ਯੂਨੀਅਨ ਨੂੰ ਆਪਣੇ ਆਪ 'ਚ ਪਾੜਨ 'ਚ ਲੱਗਿਆ ਹੋਇਆ। ਅਮਿਤ ਸ਼ਾਹ, ਮੋਦੀ ਸਾਰੇ ਉਹਨਾਂ ਨੂੰ ਪਾੜਨ 'ਚ ਲੱਗੇ ਆ, ਪਰ ਇਹ ਕਿਸਾਨ ਹੁਣ ਭਾਵੇਂ ਯੂਨੀਅਨਾਂ ਕੁਛ ਵੀ ਫੈਸਲਾ ਲੈਣ, ਪਰ ਕਿਸਾਨ ਉੱਥੋਂ ਪਿੱਛੇ ਨਹੀਂ ਹਟੇਗਾ। ਕਿਸਾਨਾਂ ਦੇ ਨਾਲ ਨਾਲ ਸਿੰਗਰਾਂ ਦਾ ਔਰ ਲੱਖਾ ਸਿਧਾਣਾ ਜੀ ਹੋਰਾਂ ਦਾ, ਦੀਪ ਸਿੱਧੂ ਜੀ ਹੋਰਾਂ ਦਾ ਬੜਾ ਵੱਡਾ ਅਹਿਮ ਰੋਲ ਆ, ਇਹ ਪਿੱਛੇ ਨਹੀਂ ਹਟਣਗੇ ਭਾਵੇਂ ਕਿਸਾਨ ਯੂਨੀਅਨ ਕੋਈ ਵੀ ਫੈਸਲਾ ਕਰੇ, ਪਰ ਇਹ ਕਾਨੂੰਨ ਵਾਪਸ ਲਏ ਬਿਨਾਂ ਇਹ ਵਾਪਸ ਨਹੀਂ ਆਉਣਾ ਦਿੱਲੀ ਤੋਂ ਇਹਨਾਂ ਨੂੰ।
ਸਰ, ਹੁਣ ਜਿਹੜੀ ਮੀਟਿੰਗ ਹੋਣ ਜਾ ਜਾ ਰਹੀ ਹੈ ਸ਼ਾਇਦ ਹਨਾ, ਫੇਰ ਦੁਬਾਰਾ ਇਨਵੀਟੇਸ਼ਨ ਕੇਂਦਰ ਵੱਲੋਂ ਭੇਜਿਆ, ਤੁਸੀਂ ਕੀ ਕਹਿਣਾ ਚਾਹੋਗੇ ਕੇਂਦਰ ਨੂੰ ਵੀ, ਕਿਉਂਕਿ ਝੁਕਦੀ ਨਜ਼ਰ ਆ ਰਹੀ ਹੈ, ਨੜਿੰਨਵੇਂ ਪਰਸੈਂਟ ਕਹਿ ਰਹੀ ਹੈ ਕੇਂਦਰ ਸਰਕਾਰ ਵੀ ਅਸੀਂ ਅਮੈਂਡਮੈਂਟ ਕਰ ਦਿੰਦੇ ਹਾਂ, ਬਦਲਾਅ ਕਰ ਦਿੰਦੇ ਹਾਂ ਹਨਾ, ਬਟ ਰੱਦ ਨਹੀਂ ਹੋਵੇਗਾ। ਤੁਸੀਂ ਕੀ ਕਹਿਣਾ ਚਾਹੋਗੇ ਜੀ?
ਨਹੀਂ, ਹੁਣ ਇਹ ਬਦਲਾਅ ਤਾਂ ਹੋਣ ਵਾਲੀ ਗੱਲ ਹੀ ਨਾ, ਹੁਣ ਤਾਂ ਰੱਦ ਹੀ ਕਰਵਾਉਣੇ ਆ, ਕੁਛ ਵੀ ਆ ਰੱਦ ਕਰਨੇ ਪੈਣਗੇ। ਮੋਦੀ ਸਾਹਿਬ ਨੂੰ ਮੇਰੀ ਬੇਨਤੀ ਆ ਵੀ ਤਾਂ ਰੱਦ ਕਰਨੇ ਪੈਣੇ ਹੁਣ, ਨਹੀਂ ਤਾਂ ਓਨਾ ਚਿਰ ਦਿੱਲੀ ਨਹੀਂ ਛੱਡਦੇ ਪੰਜਾਬੀ। ਇਹ ਤਾਂ ਉੱਥੋਂ ਵਾਪਸ ਕਰਵਾ ਕੇ ਹੀ ਆਵਾਂਗੇ ਹੁਣ ਵਾਪਸੀ।
ਇਹ ਸਰ, ਜਿਹੜੀ ਫਿਰ ਗੋਲਕ ਲਗਾਈ ਸੀ ਤੁਹਾਡੇ ਵੱਲੋਂ ਤੇ ਉਹਦੇ ਵਿੱਚ ਕਿੰਨੀ ਕੁ ਮਾਇਆ ਅੰਦਾਜ਼ਾ ਇਕੱਠੀ ਹੋ ਗਈ?
ਦੇਖੋ, ਇਹ ਅੰਦਾਜ਼ਾ ਤਾਂ ਇਹ ਖੋਲ੍ਹਿਆ ਨਹੀਂ, ਕੱਲ੍ਹ ਦੇ ਘਰੇ ਗੈਸਟ ਬਹੁਤ ਆਏ ਸੀਗੇ, ਹਜੇ ਵੀ ਘਰ ਹੈ ਨੇ ਬਹੁਤ। ਉਸ ਤੋਂ ਬਾਅਦ ਅੱਜ ਸ਼ਾਮ ਤੱਕ ਮਤਲਬ ਤਕਰੀਬਨ ਲੱਖ ਕੁ ਰੁਪਏ ਦੇ ਲਗਭਗ ਹੋਊਗਾ ਉਹਦੇ ਵਿੱਚ ਹੀ।
ਹੁਣ ਕਿਸ ਤਰ੍ਹਾਂ ਦੇ ਨਾਲ ਇਹ ਸੇਵਾ ਮਤਲਬ ਉੱਥੇ ਪਹੁੰਚਾਈ ਜਾਵੇਗੀ, ਕਿ ਤੁਸੀਂ ਜਾਓਗੇ ਜਾਂ ਕਿਵੇਂ?
ਪਰਸੋਂ ਤੋਂ ਸਾਡੇ ਪਿੰਡ ਤੋਂ ਹੀ ਦੋ ਟਰਾਲੇ ਜਾ ਰਹੇ ਨੇ, ਅਸੀਂ ਉਹਨਾਂ ਦੇ ਨਾਲ ਹੀ ਚੱਲੇ ਹਾਂ। ਬਸ ਉੱਥੇ ਜੋ ਵੀ ਜਿੰਨਾ ਉਹਨਾਂ ਨੇ ਕਿਹਾ, ਜੋ ਚੀਜ਼ ਉਹਨਾਂ ਨੂੰ ਉੱਥੇ ਪ੍ਰੋਵਾਈਡ ਕਰਵਾ ਕੇ ਦੇਵਾਂਗੇ ਉਹਨਾਂ ਦੀ।
ਅੰਤ ਕੀ ਕਹਿਣਾ ਚਾਹੋਗੇ ਕੇਂਦਰ ਸਰਕਾਰ ਨੂੰ?
ਕੇਂਦਰ ਸਰਕਾਰ ਨੂੰ ਇਹੀ ਬੇਨਤੀ ਆ ਵੀ ਸਾਡੇ ਬਿੱਲ ਵਾਪਸ ਲੈ ਲਓ, ਸਾਡੇ ਬਜ਼ੁਰਗਾਂ ਨੂੰ ਉੱਥੇ ਠੰਡ 'ਚ ਐਵੇਂ ਬੈਠੇ ਨੇ ਵਿਚਾਰਿਆਂ ਨੂੰ ਘਰ ਪਰਤਣ ਦਿਓ।
ਸੋ ਬਿਲਕੁਲ ਕਾਫੀ ਸੋਹਣੀ ਜਿਹੜੀ ਸੇਵਾ ਬਾਈ ਜੀ ਹੋਰਾਂ ਵੱਲੋਂ ਨਿਭਾਈ ਗਈ ਤੇ ਦੱਸਿਆ ਸਾਫ਼ ਤੌਰ ਤੇ ਕਿ ਹਰ ਵਰਗ ਜਿਹੜਾ ਕਿਸਾਨਾਂ ਦੇ ਲਈ ਸੇਵਾ ਕਰ ਰਿਹਾ ਹੈ ਤੇ ਇਹਨਾਂ ਵੱਲੋਂ ਵੀ ਉਸ ਸੇਵਾ ਦੇ ਵਿੱਚ ਆਪਣਾ ਯੋਗਦਾਨ ਦੇਣ ਦੇ ਲਈ ਇਸ ਤਰ੍ਹਾਂ ਦਾ ਜਿਹੜਾ ਉਪਰਾਲਾ ਕੀਤਾ ਗਿਆ। ਤੇ ਹੁਣ ਪਰਸੋਂ ਦੱਸਿਆ ਬਾਈ ਜੀ ਨੇ ਕਿ ਇੱਥੋਂ ਟਰੈਕਟਰ ਟਰਾਲੀਆਂ ਦੇ ਰਾਹੀਂ ਕਈ ਕਿਸਾਨ ਜਾਣਗੇ ਤੇ ਜੋ ਵੀ ਗੋਲਕ ਦੇ ਵਿੱਚ ਮਾਇਆ ਇਕੱਠੀ ਹੋਈ ਹੈ ਉਹ ਕਿਸਾਨੀ ਸੰਘਰਸ਼ ਦੇ ਵਿੱਚ ਪਾਉਣਗੇ।
ਉਸ ਵੀਡੀਓ ਦੇ ਵਿੱਚ ਜਿਸ ਬਾਈ ਦੀ ਮੈਰਿਜ ਸੀਗੀ, ਉਹ ਬਾਈ ਜੀ ਵੀ ਸਾਡੇ ਨਾਲ ਮੌਜੂਦ ਨੇ। ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਉਹਨਾਂ ਦੇ ਮਨ ਦੇ ਵਿੱਚ ਕਿਸ ਤਰ੍ਹਾਂ ਦੇ ਨਾਲ ਇਹ ਆਇਆ। ਬਾਈ, ਸਵਾਗਤ ਹੈ ਤੁਹਾਡਾ। ਕੀ ਨਾਂ ਹੈ ਜੀ ਤੁਹਾਡਾ?
ਮੇਰਾ ਨਾਮ ਅਭਿਜੀਤ ਸਿੰਘ ਹੈ।
ਅਭਿਜੀਤ ਜੀ, ਤੁਹਾਡੀ ਮੈਰਿਜ ਹੋਈ ਹੈ ਨਾ, ਬੜੀ ਹੀ ਵੱਖਰੀ ਸੇਵਾ ਜਿਹੜੀ ਉਸ ਮੈਰਿਜ ਦੇ ਵਿੱਚ ਦੇਖਣ ਨੂੰ ਮਿਲੀ, ਗੋਲਕ ਲਗਾਇਆ ਗਿਆ ਹੈ ਨਾ, ਮਾਇਆ ਇਕੱਠੀ ਕੀਤੀ ਗਈ ਕਿਸਾਨੀ ਸੰਘਰਸ਼ ਲਈ। ਕਿਸ ਤਰ੍ਹਾਂ ਦੇ ਨਾਲ ਮਤਲਬ ਇਹ ਸਭ ਮਨ ਦੇ ਵਿੱਚ ਆਇਆ?
ਦੇਖੋ ਜੀ, ਆਪਾਂ ਨੂੰ ਸਾਰਿਆਂ ਨੂੰ ਰਲ ਮਿਲ ਕੇ ਸਾਰਾ ਕੁਝ ਕਰਨਾ ਚਾਹੀਦਾ, ਇੱਕ ਇਕੱਲੇ ਬੰਦੇ ਨਾਲ ਕੁਝ ਨਹੀਂ ਹੁੰਦਾ ਗਾ, ਹਨਾ। ਦੇਖੋ, ਆਪਾਂ ਵੀ ਕਿਸਾਨ ਪਰਿਵਾਰ ਤੋਂ ਬਿਲੋਂਗ ਕਰਦੇ ਹਾਂ ਤੇ ਮੇਰੀ ਮੈਰਿਜ ਸੀਗੀ ਔਰ ਮੈਂ ਜਾਣਾ ਸੀਗਾ ਦਿੱਲੀ। ਅਸੀਂ ਬਣਾਇਆ ਸੀਗਾ ਸਾਰਿਆਂ ਨੇ ਵੀ ਆਪਾਂ ਵੀ ਚੱਲੀਏ, ਆਪਣਾ ਵੀ ਮਤਲਬ ਹੱਕ ਬਣਦਾ ਉੱਥੇ ਜਾਣ ਦਾ, ਹਨਾ। ਆਪਣੇ ਕਿਸਾਨ ਭਰਾ ਸਾਰੇ ਲੜ ਰਹੇ ਆਪਣੇ ਹੱਕਾਂ ਲਈ ਤੇ ਉਹ ਮੈਰਿਜ ਕਰਕੇ ਜਾ ਨਹੀਂ ਸਕੇਗੇ। ਕੁਦਰਤੀ ਉਵੇਂ ਬਣ ਗਿਆ ਹਨਾ ਪਲਾਨ ਵੀ ਉਧਰੋਂ ਮੈਰਿਜ ਆ ਗਈ ਤੇ ਉਧਰੋਂ ਧਰਨੇ ਧਰਨਿਆਂ ਦਾ ਹੋ ਗਿਆ ਸਾਰਾ ਕੁਝ। ਤੇ ਫਿਰ ਆਪਾਂ ਇੱਕ ਹੋਰ ਬਜ਼ੁਰਗਾਂ ਨੇ ਕਿਹਾ ਵੀ ਆਪਾਂ ਉਹ ਕਰਦੇ ਆ, ਕੋਈ ਉਪਰਾਲਾ ਕਰਦੇ ਆ ਹਨਾ, ਦਾਜ ਦਹੇਜ ਤੋਂ ਪਰੇ ਹੋ ਕੇ ਤੇ ਆਪਾਂ ਇੱਕ ਗੋਲਕ ਲਾਈ ਤੇ ਉਹਨਾਂ ਨੂੰ ਉਹਨਾਂ ਨੂੰ ਜਿਹੜਾ ਪੈਸਾ ਇਕੱਠਾ ਹੋਇਆ ਸੀ ਆਪਾਂ ਸਾਰਾ ਦਿੱਲੀ ਨੂੰ ਭੇਜਿਆ। ਸਾਰੇ ਕਿਸਾਨ ਭਰਾਵਾਂ ਨੂੰ ਜਿਨ੍ਹਾਂ ਨੂੰ ਲੋੜਵੰਦ ਆ ਉਹਨਾਂ ਨੂੰ ਭੇਜਿਆ। ਤੇ ਬਹੁਤ ਹੀ ਦੇਖੋ ਗਲਤ ਗੱਲ ਆ ਸਰਕਾਰ ਦੀ ਵੀ, ਵੀ ਸਾਰਿਆਂ ਦੀ ਹਨਾ ਸੁਣਨੀ ਚਾਹੀਦੀ ਹੈ। ਇੱਕ ਜਿਹੜਾ ਕਿਸਾਨ ਹੈ, ਕਿਸਾਨ ਆਪਣਾ ਸਾਰਾ ਕੁਝ ਛੱਡ ਛਡਾ ਕੇ ਕਿਸਾਨੀ ਵੱਲ ਇੱਕ ਦੇਸ਼ ਨੂੰ ਚਲਾਉਣ ਦੇ ਲਈ ਬਹੁਤ ਕੁਝ ਕਰਦਾ, ਪਰ ਪਰ ਸਰਕਾਰਾਂ ਜੋ ਅੱਜ ਕੱਲ੍ਹ ਦੀਆਂ ਉਹ ਸੁਣ ਨਹੀਂ ਰਹੀਆਂ ਹੈਗੀਆਂ ਕਿਸਾਨ ਭਰਾ ਦੀਆਂ। ਜੇ ਅੱਜ ਕੱਲ੍ਹ ਕਿਸਾਨ ਭਰਾ ਹੀ ਨਾ ਰਹੂਗਾ ਤੇ ਆਪਣਾ ਦੇਸ਼ ਜਮਾਂ ਖਤਮ ਹੋ ਜਾਊਗਾ ਹਨਾ। ਤੇ
ਤੇ ਬਾਈ, ਆਪਣੇ ਬਾਰੇ ਥੋੜਾ ਜਿਹਾ ਦੱਸੋ ਦਰਸ਼ਕਾਂ ਨੂੰ, ਕੀ ਕਰਦੇ ਹੋ ਤੁਸੀਂ? ਸਟੱਡੀ ਕਰਦੇ ਹੋ, ਜੌਬ ਕਰਦੇ ਹੋ, ਕਿਵੇਂ ਮਤਲਬ?
ਮੈਂ ਜੀ ਆਪਣੀ ਆੜ੍ਹਤੀ ਦੁਕਾਨ ਦਾਣਾ ਮੰਡੀ ਤੇ ਉਹ ਸੰਭਾਲਦਾ। ਸਟੱਡੀ ਮੈਂ ਕਰ ਚੁੱਕਿਆ, ਬੀ ਏ ਕੰਪਲੀਟ ਹੋ ਚੁੱਕੀ ਹੈ ਤੇ ਹੁਣ ਮੈਂ ਸ਼ੌਪ ਤੇ ਹੁੰਦਾ, ਸਾਰਾ ਬਿਜ਼ਨਸ ਸੰਭਾਲਦਾ, ਫੈਮਿਲੀ ਬਿਜ਼ਨਸ ਆਪਣਾ ਆੜ੍ਹਤ ਦਾ। ਹਾਂਜੀ।
ਬਾਈ, ਇਹ ਕਿੰਨਾ ਦਾ ਆਈਡੀਆ ਸੀਗਾ ਕਿ ਗੋਲਕ ਲਾਈ ਜਾਵੇ, ਸ਼ਗਨ ਨਹੀਂ ਲੈਣਾ? ਇਹ ਕਿਹੜੇ ਮਤਲਬ ਤੁਹਾਡੇ ਬਜ਼ੁਰਗ ਦਾ ਆਈਡੀਆ ਸੀਗਾ?
ਇਹ ਜੀ ਐਕਚੁਅਲੀ ਸੀਗਾ ਮੇਰੇ ਚਾਚਾ ਜੀ ਦਾ, ਜਿਹੜੇ ਸੱਜੋ ਸਰਦਾਰ ਜਸਦੀਪ ਸਿੰਘ ਬਰਾੜ ਸਰਪੰਚ ਸਾਹਿਬ, ਉਹਨਾਂ ਦਾ ਇਹ ਆਈਡੀਆ ਸੀਗਾ ਵੀ ਆਪਾਂ ਸਾਰਾ ਕੁਝ ਛੱਡ ਮਤਲਬ ਇੱਦਾਂ ਦਾ ਕੰਮ ਕਰੀਏ ਜੋ ਜਿਹਦੇ ਨਾਲ ਕਿਸਾਨਾਂ ਦੀ ਅੱਗੋਂ ਸਾਰਿਆਂ ਦੀ ਹੈਲਪ ਹੋ ਸਕੇ। ਤੋ ਇਸ ਲਈ ਉਹਨਾਂ ਦਾ ਹੀ ਆਈਡੀਆ ਸੀਗਾ। ਹਾਂਜੀ।
ਬਈ ਇਸ ਤਰ੍ਹਾਂ ਦਾ ਮਤਲਬ ਸੇਵਾ ਜਿਵੇਂ ਕੀਤੀ ਗਈ ਹੈ ਨਾ, ਸਾਰੇ ਰਿਸ਼ਤੇਦਾਰ ਸਮਾਗਮ ਦੇ ਵਿੱਚ ਸੀਗੇ, ਜਦੋਂ ਗੋਲਕ ਰੱਖੀ ਗਈ ਤਾਂ ਮਨ ਦੇ ਵਿੱਚ ਕੁਝ ਅਜੀਬ ਜਿਹਾ ਫੀਲ ਨਹੀਂ ਹੋਇਆ ਕਿ ਫਰੈਂਡਸ ਵੀ ਸੀ ਤੁਹਾਡੇ ਕਾਫੀ ਹੈ ਨਾ, ਰਿਸ਼ਤੇਦਾਰ ਸੀਗੇ, ਕਿ ਯਾਰ ਇਹ ਕਿਉਂ ਇਸ ਤਰ੍ਹਾਂ ਦਾ ਕੀਤਾ ਜਾ, ਇਸ ਤਰ੍ਹਾਂ ਦਾ ਨਹੀਂ ਆਇਆ?
ਨਹੀਂ ਬਈ, ਇਹਦੇ 'ਚ ਅਜੀਬ ਵਾਲੀ ਤਾਂ ਕੋਈ ਗੱਲ ਹੀ ਨਹੀਂ ਗੀ। ਆਪਾਂ ਕਿਹੜਾ ਕੁਛ ਕਰ ਰਹੇ ਹਾਂ ਹਨਾ, ਆਪਾਂ ਆਪਦੇ ਕਿਸਾਨ ਵੀਰਾਂ ਲਈ ਕਰ ਰਹੇ ਹਾਂ ਸਾਰਾ ਕੁਛ ਹਨਾ, ਤੋ ਇਹਦੇ 'ਚ ਕੋਈ ਓਪਰਾ ਲੱਗਣ ਵਾਲੀ ਮੈਨੂੰ ਤਾਂ ਲੱਗਦਾ ਨਹੀਂ ਕੋਈ ਗੱਲ ਸੀਗੀ। ਹਾਂਜੀ।
ਜਿਹੜੇ ਤੁਹਾਡੇ ਰਿਸ਼ਤੇਦਾਰ ਨੇ ਹੈ ਨਾ, ਤੁਹਾਡੀ ਵਾਈਫ ਨੇ ਮਤਲਬ ਕੁਝ ਕੀ ਸੀਗਾ ਫਸਟ ਰਿਐਕਸ਼ਨ ਜਿਹੜਾ ਇਹ ਸੁਣ ਕੇ?
ਉਹ ਉਹਨਾਂ ਦਾ ਹੀ ਬਹੁਤ ਵਧੀਆ, ਉਹਨਾਂ ਨੂੰ ਮਤਲਬ ਮਾਣ ਵਾਲੀ ਗੱਲ ਮਹਿਸੂਸ ਹੋਈ, ਬਹੁਤ ਜ਼ਿਆਦਾ ਪ੍ਰਾਊਡ ਫੀਲ ਹੋਇਆ ਅਤੇ ਸਾਰਿਆਂ ਨੂੰ ਬਹੁਤ ਪ੍ਰਾਊਡ ਹੈ ਜੀ, ਔਰ ਸਾਰੇ ਬਹੁਤ ਖੁਸ਼ ਨੇ ਜੋ ਇਹ ਉਪਰਾਲਾ ਕੀਤਾ ਆਪਾਂ, ਸਾਰਿਆਂ ਨੂੰ ਬਹੁਤ ਅੱਛਾ ਲੱਗਿਆ। ਹਾਂਜੀ।
ਤੇ ਕਈ ਵਾਰ ਇਸ ਤਰ੍ਹਾਂ ਦਾ ਵੀ ਹੁੰਦਾ ਕੁਝ ਕੁ ਲੋਕਾਂ ਦੇ ਮਨ 'ਚ ਕਿ ਯਾਰ ਸ਼ਗਨ ਸਾਡਾ ਕਿਤੇ ਹੋਰ ਚਲਾ ਜਾਏਗਾ, ਇਸ ਤਰ੍ਹਾਂ ਦਾ ਨਹੀਂ ਆਇਆ ਮਨ 'ਚ?
ਨਹੀਂ ਨਹੀਂ ਜੀ, ਇੱਦਾਂ ਦੀ ਤਾਂ ਕੋਈ ਗੱਲ ਹੀ ਹੈ ਨਹੀਂ ਗੀ ਹੈ ਨਾ। ਦੇਖੋ, ਜੇ ਆਪਾਂ ਇੱਕ ਜਣਾ ਮਾੜਾ ਤਾਂ ਸਾਰੇ ਤਾਂ ਨਹੀਂ ਹੈ ਨਾ, ਔਰ ਆਪਾਂ ਸਾਰਾ ਉਹ ਪੈਸਾ ਅਸੀਂ ਆਪਦੇ ਵੱਲੋਂ ਵੀ ਸੇਵਾ ਕੀਤੀ ਉੱਥੇ ਅਲੱਗ ਤੋਂ ਹੈ ਨਾ, ਅਤੇ ਆਪਾਂ ਸਾਰਾ ਪੈਸਾ ਉੱਥੇ ਭੇਜ ਚੁੱਕੇ ਹਾਂ ਔਰ ਉੱਥੇ ਮਦਦ ਕੀਤੀ ਜਾਊਗੀ ਪੂਰੀ। ਔਰ ਮੈਂ ਇਹ ਸੰਦੇਸ਼ ਦੇਣਾ ਚਾਹੂੰਗਾ ਸਾਰੇ ਪੰਜਾਬੀਆਂ ਨੂੰ ਵੀ ਸਾਰੇ ਕਿਸਾਨ ਵੀਰਾਂ ਨਾਲ ਇਕੱਠੇ ਰਹੋ, ਔਰ ਨੌਜਵਾਨਾਂ ਨੂੰ ਇਹ ਸੰਦੇਸ਼ ਦੇਣਾ ਚਾਹੂੰਗਾ ਵੀ ਨਸ਼ਿਆਂ ਤੋਂ ਪਰਹੇਜ਼ ਕਰਕੇ ਆਪਾਂ ਥੋੜ੍ਹਾ ਜਿਹਾ ਕਿਸਾਨੀ ਵੱਲ ਚੱਲੀਏ ਤਾਂ ਕਿ ਆਪਣਾ ਜੋ ਦੇਸ਼ ਹੋਰ ਉੱਤੇ ਲੈਵਲ 'ਤੇ ਜਾ ਸਕੇ।
ਬਾਈ ਜੀ, ਕਿਸਾਨੀ ਜਿਹੜੇ ਕਿੰਨ ਤਿੰਨ ਜਿਹੜੇ ਹੈ ਨਾ ਕਾਨੂੰਨ ਬਣਾਇਆ ਕੇਂਦਰ ਵੱਲੋਂ ਖੇਤੀ, ਉਹਨਾਂ ਨੂੰ ਕਿਸ ਤਰ੍ਹਾਂ ਦੇ ਨਾਲ ਦੇਖਦੇ ਹੋ? ਕੇਂਦਰ ਸਰਕਾਰ ਲਗਾਤਾਰ ਕਹਿ ਰਹੀ ਹੈ ਕਿ ਬਈ ਕਿਸਾਨਾਂ ਦੇ ਫਾਇਦੇ ਦੇ ਵਿੱਚ ਹੈ, ਤੁਸੀਂ ਕਿਵੇਂ ਦੇਖਦੇ ਹੋ ਇਸ ਨੂੰ?
ਨਹੀਂ ਬਾਈ ਜੀ, ਇਹ ਥੋੜ੍ਹਾ ਜਿਹਾ ਮਤਲਬ ਜਿਹੜੀ ਗੱਲ ਨੂੰ ਲੈ ਕੇ ਇੰਨੇ ਦੇਖੋ ਧਰਨੇ ਲੱਗ ਰਹੇ ਆ, ਉਹ ਮੈਨੂੰ ਤਾਂ ਨਹੀਂ ਲੱਗਦਾ ਉਹ ਠੀਕ ਹੋਊਗੀ ਗੱਲ ਹੈ ਨਾ। ਅਤੇ ਇਸ ਨੂੰ ਸਰਕਾਰ ਨੂੰ ਵੀ ਥੋੜ੍ਹਾ ਜਿਹਾ ਇਸ ਬਾਰੇ ਸੋਚਣਾ ਚਾਹੀਦਾ ਵੀ ਦੇਖੋ ਕਿਸਾਨ ਇੰਨਾ ਉੱਥੇ ਜਾ ਕੇ ਦੇਖੋ ਲੜ ਰਹੇ ਆ, ਭੁੱਖੇ ਮਰ ਰਹੇ ਆ ਹੈ ਨਾ, ਉਹਨਾਂ ਨੂੰ ਵੀ ਥੋੜ੍ਹਾ ਜਿਹਾ ਕੰਟਰੋਲ ਕਰਕੇ ਤਾਂ ਕਿਸਾਨਾਂ ਦੀ ਗੱਲ ਮੰਨ ਲੈਣੀ ਚਾਹੀਦੀ ਹੈ। ਔਰ ਮੈਂ ਤਾਂ ਇਹੀ ਕਹੂੰਗਾ ਵੀ ਕਾਨੂੰਨ ਬਹੁਤ ਗਲਤ ਬਣਾਏ ਆ। ਹਾਂਜੀ।
ਚਲੋ ਤੁਹਾਡੀ ਤਾਂ ਮਜਬੂਰੀ ਆ ਗਈ ਸੀ ਕਿ ਫੰਕਸ਼ਨ ਆ ਗਿਆ ਸੀਗਾ ਵਿੱਚ ਹੈ ਨਾ, ਨਹੀਂ ਤੁਸੀਂ ਵੀ ਦਿੱਲੀ ਜਾਣਾ ਹੀ ਸੀ ਜਿਵੇਂ ਤੁਸੀਂ ਦੱਸਿਆ, ਪਰ ਜਦੋਂ ਕਿਸਾਨ ਕੂਚ ਕੀਤੇ ਨੇ ਇੱਥੋਂ ਹੈ ਨਾ ਦਿੱਲੀ ਦੇ ਵੱਲ, ਤੇ ਹਰਿਆਣਾ ਸਰਕਾਰ, ਕੇਂਦਰ ਸਰਕਾਰ ਵੱਲੋਂ ਕਾਫੀ ਹਰਡਲ ਲਾਈਆਂ ਗਈਆਂ, ਪਾਣੀ ਦੀਆਂ ਬੌਛਾੜਾਂ, ਲਾਠੀ ਚਾਰਜ ਵੀ ਕੀਤਾ ਗਿਆ, ਕਿਵੇਂ ਦੇਖਦੇ ਹੋ ਇਸ ਸਭ ਨੂੰ?
ਹਾਂਜੀ ਹਾਂਜੀ।
ਇੱਕ ਦੇਸ਼ ਦੇ ਹੀ ਵਾਸੀ ਹੈ, ਅੰਨਦਾਤਾ ਉਹ ਸਾਡਾ ਹੈ ਨਾ, ਤੇ ਉਹਨਾਂ ਤੇ ਇੰਨਾ ਤਸ਼ੱਦਦ ਕਰਨਾ ਕੀ ਜਾਇਜ਼ ਹੈ ਇਹ?
ਨਹੀਂ ਜੀ, ਬਿਲਕੁਲ ਜਾਇਜ਼ ਨਹੀਂ ਹੈਗਾ ਇਹ ਇਹ ਚੀਜ਼ਾਂ। ਦੇਖੋ, ਕਿਸੇ ਨੂੰ ਮਾਰਨਾ ਜਾਂ ਪਾਣੀ ਦੀਆਂ ਬੁਛਾੜਾਂ ਸਿੱਟਣੀਆਂ ਉਹਨਾਂ 'ਤੇ ਬਹੁਤ ਗਲਤ ਗੱਲ ਆ। ਮੈਂ ਤਾਂ ਇਹਨੂੰ ਬਹੁਤ ਹੀ ਗਲਤ ਨਿਗਾਹ ਨਾਲ ਦੇਖਦਾ। ਦੇਖੋ, ਸਾਰੇ ਹੀ ਆਪਾਂ ਦੇਸ਼ ਵਾਸੀ ਆਪਾਂ ਦੇਖੋ ਇਕੱਠੇ ਹੀ ਹੈ, ਹੈ ਨਾ। ਸਾਰਿਆਂ ਨੂੰ ਤਕਲੀਫ ਤਾਂ ਉਨੀ ਹੁੰਦੀ ਹੈ ਜੇ ਕਿਸੇ ਨੂੰ ਲੱਗਦਾ, ਹੈ ਨਾ। ਔਰ ਦੇਖੋ, ਜੇ ਆਪਣੇ ਮਾੜੀ ਜਿਹੀ ਵੀ ਸੱਟ ਵੱਜੇ ਆਪਾਂ ਉਹਨੂੰ ਝੱਲ ਨਹੀਂ ਪਾਉਂਦੇ ਗੇ। ਅਤੇ ਉੱਥੇ ਉਹਨਾਂ ਦੇ ਲਾਠੀ ਚਾਰਜ ਕੀਤਾ, ਪਾਣੀ ਦੀਆਂ ਬੁਛਾੜਾਂ ਮਾਰੀਆਂ ਗਈਆਂ, ਬਹੁਤ ਗਲਤ ਹੈ ਜੀ ਇਹ। ਆਪਾਂ ਨੂੰ ਥੋੜ੍ਹਾ ਜਿਹਾ ਸਰਕਾਰ ਨੂੰ ਸੋਚਣਾ ਚਾਹੀਦਾ ਵੀ ਕਿਸਾਨ ਦੀ ਗੱਲ ਮੰਨ ਲੈਣੀ ਚਾਹੀਦੀ।
ਮਾਇਆ ਕਿੰਨੀ ਕੁ ਕਰੀਬ ਇਕੱਠੀ ਹੋ ਗਈ ਸੀ ਗੋਲਕ ਦੇ ਵਿੱਚ ਜਿਹੜਾ ਤੁਸੀਂ ਸੇਵਾ ਲਈ ਹੈ?
ਮਾਇਆ ਜੀ ਤਕਰੀਬਨ ਲੱਖ ਡੇਢ ਲੱਖ ਹੋ ਗਿਆ ਸੀਗਾ, ਔਰ ਲੱਖ ਡੇਢ ਲੱਖ ਅਸੀਂ ਆਪਦੇ ਵੱਲੋਂ ਦੇ ਰਹੇ ਹਾਂ ਉੱਥੇ, ਘੱਟੋ ਘੱਟ ਢਾਈ ਤਿੰਨ ਲੱਖ ਰੁਪਇਆ। ਹਾਂਜੀ।
ਅੱਛਾ, ਤੁਹਾਨੂੰ ਪਤਾ ਜਿਹੜੀ ਵੀਡੀਓ ਤੁਹਾਡੀ ਇੱਕ ਛੋਟੀ ਜੀ ਵਾਇਰਲ ਹੋ ਰਹੀ ਹੈ ਬਹੁਤ ਜ਼ਿਆਦਾ, ਇਸ ਚੀਜ਼ ਦਾ ਪਤਾ ਤੁਹਾਨੂੰ?
ਹਾਂਜੀ, ਮੈਂ ਐਕਚੁਅਲੀ ਰਾਤ ਫੇਸਬੁੱਕ ਦੇਖ ਰਿਹਾ ਸੀਗਾ ਤੋ ਉਸ 'ਤੇ ਦੇਖਿਆ ਮੈਂ ਵੀ ਇਹ ਤਾਂ ਮਤਲਬ ਆਪਣੀ ਵੀਡੀਓ ਵਾਇਰਲ ਹੋਈ ਆ। ਫਿਰ ਦੇਖ ਕੇ ਥੋੜ੍ਹਾ ਜਿਹਾ ਇੱਦਾਂ ਮਹਿਸੂਸ ਹੋਇਆ ਵੀ ਹਾਂ ਵੀ ਆਪਾਂ ਕੋਈ ਚੰਗਾ ਕੰਮ ਕੀਤਾ, ਹੈ ਨਾ, ਇਸੇ ਲਈ ਹਾਂ ਪ੍ਰਾਊਡ ਫੀਲ ਹੋਇਆ।
ਮਤਲਬ ਪ੍ਰਾਊਡ ਫੀਲ ਹੋਇਆ?
ਉੱਥੇ ਨੀਚੇ ਕਮੈਂਟਸ ਪੜ੍ਹੇ ਆ ਮੈਂ ਖੁਦ ਸਾਰੇ ਕਮੈਂਟਸ, ਹੈ ਨਾ, ਬਹੁਤ ਸਾਰੀਆਂ ਲੋਕਾਂ ਨੇ ਦੁਆਵਾਂ ਦਿੱਤੀਆਂ, ਹੈ ਨਾ, ਬਹੁਤ ਹੀ ਮਤਲਬ ਪ੍ਰਾਊਡ ਫੀਲ ਹੋਇਆ ਇਹ ਗੱਲ ਮਤਲਬ ਕਰਕੇ। ਹਾਂਜੀ।
ਕੀ ਕਹਿਣਾ ਚਾਹੋਗੇ ਲਾਸਟ ਕੇਂਦਰ ਸਰਕਾਰ ਨੂੰ? ਲਗਾਤਾਰ ਮੀਟਿੰਗਾਂ ਹੋਈਆਂ, ਬੇਸਿੱਟਾ ਰਹੀਆਂ ਤੇ ਹੁਣ ਵੀ ਸ਼ਾਇਦ ਹੋ ਸਕਦੀ ਹੈ ਮੀਟਿੰਗ, ਕੀ ਕਹਿਣਾ ਚਾਹੋਗੇ ਕੇਂਦਰ ਸਰਕਾਰ?
ਸਰਕਾਰ ਨੂੰ ਇਹੀ ਹੈ ਜੀ ਵੀ ਆਪਾਂ ਸਾਰਿਆਂ ਦੀ ਕਿਸਾਨਾਂ ਦੀ ਗੱਲ ਮੰਨ ਕੇ, ਹੈ ਨਾ, ਆਪਣਾ ਦੇਸ਼ ਨੂੰ ਆਪਾਂ ਹੋਰ ਅੱਗੇ ਲੈ ਕੇ ਜਾਈਏ ਅਤੇ ਕਿਸਾਨਾਂ ਦੀ ਗੱਲ ਮੰਨ ਲੈਣੀ ਚਾਹੀਦੀ ਹੈ ਸਰਕਾਰ ਨੂੰ, ਤਾਂ ਕਿ ਕਿਸਾਨ ਹੈ ਤਾਂ ਸਾਰਾ ਕੁਛ ਹੈ। ਇੱਕ ਕਿਸਾਨ ਦੇ ਸਿਰ 'ਤੇ ਹੀ ਆਪਣਾ ਸਾਰਾ ਦੇਸ਼ ਚੱਲ ਰਿਹਾ, ਹੈ ਨਾ। ਸਾਰੇ ਖਾਂਦੇ ਆਪਾਂ ਕਿਸਾਨ ਤੋਂ ਲੈ ਕੇ, ਕਿਸਾਨ ਬੀਜਦਾ ਤਾਂ ਆਪਾਂ ਖਾਂਦੇ ਹਾਂ, ਅਤੇ ਜੇ ਕਿਸਾਨ ਹੀ ਨਾ ਹੋਵੇ ਆਪਾਂ ਢਿੱਡ ਕਿਵੇਂ ਭਰਾਂਗੇ, ਹੈ ਨਾ। ਤੋ ਸੋ ਇਹ ਅਪੀਲ ਕਰਦਾ ਮੈਂ ਸਾਰਿਆਂ ਨੂੰ ਵੀ ਤੁਸੀਂ ਵੀ ਸਾਰੇ ਮਦਦ ਕਰੋ ਕਿਸਾਨ ਵੀਰਾਂ ਦੀ, ਥੋੜ੍ਹਾ ਜਿਹਾ ਆਪਾਂ ਕੁਛ ਹਟ ਕੇ ਨਹੀਂ, ਹੈ ਨਾ, ਦਾਜ ਦਹੇਜ ਤੋਂ ਪਰੇ ਹੋ ਕੇ, ਹੈ ਨਾ, ਅਤੇ ਆਪਾਂ ਥੋੜ੍ਹਾ ਜਿਹਾ ਕਿਸਾਨਾਂ ਦਾ ਆਪਾਂ ਮਦਦ ਕਰੀਏ ਅਤੇ ਸਾਰੇ ਆਪਾਂ ਰਲ ਮਿਲ ਕੇ ਕਿਸਾਨਾਂ ਦੀ ਮਦਦ ਕਰੀਏ। ਹਾਂਜੀ।
ਤੇ ਇਹ ਖੇਤੀ ਕਾਨੂੰਨ ਰੱਦ ਹੋਣੇ ਚਾਹੀਦੇ ਆ?
ਹਾਂਜੀ, ਬਿਲਕੁਲ ਰੱਦ ਹੋਣੇ ਚਾਹੀਦੇ।
ਸੋ ਬਿਲਕੁਲ ਇਹ ਨੇ ਬਾਈ ਅਭਿਜੀਤ ਜੀ, ਜਿਨ੍ਹਾਂ ਦੀ ਮੈਰਿਜ ਸੀ ਬੀਤੀ ਸੱਤ ਤਰੀਕ ਨੂੰ। ਜਿਹੜਾ ਫੰਕਸ਼ਨ ਹੈ ਉਹ ਜਗ੍ਹਾ ਵੀ ਤੁਹਾਨੂੰ ਦਿਖਾਈ ਹੈ ਤੇ ਬੜੀ ਹੀ ਸੇਵਾ ਬਾਈ ਜੀ ਵੱਲੋਂ ਕੀਤੀ ਗਈ। ਦੱਸਿਆ ਹੈ ਕਿ ਹਰ ਵਰਗ ਵੱਲੋਂ ਸੇਵਾ ਜਿਹੜੀ ਕਿਸਾਨੀ ਸੰਘਰਸ਼ ਦੇ ਵਿੱਚ ਨਿਭਾਈ ਜਾ ਰਹੀ ਹੈ। ਇਹਨਾਂ ਦਾ ਵੀ ਜਿਹੜਾ ਕਿਸਾਨੀ ਸੰਘਰਸ਼ ਦੇ ਵਿੱਚ ਸੇਵਾ ਕਰਨ ਦਾ ਮਨ ਸੀ, ਤਾਂ ਜਿਹੜਾ ਇਸ ਤਰ੍ਹਾਂ ਦਾ ਉਪਰਾਲਾ ਇਹਨਾਂ ਵੱਲੋਂ ਕੀਤਾ ਗਿਆ। ਤੇ ਹੁਣ ਦੱਸ ਰਹੇ ਹੈ ਕਿ ਇਹ ਵੀ ਕੁਝ ਕੁ ਦਿਨਾਂ ਦੇ ਵਿੱਚ ਕਿਸਾਨੀ ਸੰਘਰਸ਼ ਦੇ ਵਿੱਚ ਸ਼ਾਮਲ ਹੋਣ ਦੇ ਲਈ ਦਿੱਲੀ ਵੱਲ ਕੂਚ ਕਰਨਗੇ। ਕੈਮਰਾਮੈਨ ਰਜਤ ਦੇ ਨਾਲ ਜੁਗਨੂ ਸ਼ਰਮਾ, Namaste Punjab tv, ਮਲੋਟ।